ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੋਲਿਡ ਵੇਸਟ ਮੈਨੇਜਮੈਂਟ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੇਸਕੋ ਕੰਪਨੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸੋਲਿਡ ਵੇਸਟ ਮੈਨੇਜਮੈਂਟ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਸਤਿ ਸ਼੍ਰੀ ਅਕਾਲ, ਮੈਂ ਸੋਨੀ ਸਿੰਘ, Desh Duniya ਚੈਨਲ ਨਾਭਾ। ਅਸੀਂ ਗੱਲ ਕਰਦੇ ਹਾਂ ਜੀ ਅੱਜ ਨਗਰ ਕੌਂਸਲਰ ਨਾਭਾ ਵਿਖੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੁਝ ਮੰਗਾਂ ਤੀਆਂ ਉਹਨਾਂ ਦੀਆਂ। ਹਾਂਜੀ।
ਹਾਂਜੀ ਸਰ, ਨਮਸਕਾਰ ਜੀ। ਤੇ ਮੈਂ ਪਹਿਲਾਂ ਤਾਂ ਮੇਰੇ ਭਰਾ ਮੀਡੀਆ ਵਾਲੇ ਦੇ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੇ ਸਾਡੇ ਸਫਾਈ ਸੇਵਕਾਂ ਤੇ ਸੀਵਰਮੈਨਾਂ ਦੀਆਂ ਜਿੰਨੀਆਂ ਵੀ ਅਸੀਂ ਮੰਗਾਂ ਤੁਹਾਡੇ ਕੋਲ ਰੱਖਦੇ ਹਾਂ, ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੀਆਂ ਪੂਰੇ ਪੰਜਾਬ ਦੇ ਵਿੱਚ ਤੇ ਪੰਜਾਬ ਸਰਕਾਰ ਤੱਕ ਪਹੁੰਚਦੀਆਂ ਨੇ। ਤੇ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਸੀ ਜਿਹੜਾ ਨਗਰ ਕੌਂਸਲ ਨਾਭਾ ਦੇ ਵਿੱਚ, ਉਹਦਾ ਕਾਰਨ ਇਹ ਸੀ ਕਿ ਇੱਕ ਤੁਸੀਂ ਦੇਖ ਸਕਦੇ ਹੋ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਇਹ ਲੈਟਰ ਲਾਗੂ ਹੋਇਆ 6/5/2025 ਨੂੰ, ਜਿਸ ਦੇ ਵਿੱਚ ਇਹ ਪੇਸਕੋ ਕੰਪਨੀ ਦੇ ਥਰੂ, ਇੱਕ ਸੋਲਿਡ ਵੇਸਟ ਮੈਨੇਜਮੈਂਟ ਕੰਪਨੀ ਹੈ ਪੇਸਕੋ ਦੇ ਥਰੂ, ਇੱਕ ਜਿਹੜੇ ਰਿਟਾਇਰਮੈਂਟ ਮਿਲਟਰੀ ਆਫੀਸਰ ਨੇ, ਉਹਨਾਂ ਨੂੰ ਸਫਾਈ ਸੇਵਕਾਂ ਦੇ ਉੱਪਰ ਇੱਕ ਠੇਕੇਦਾਰੀ ਦੇ ਤੌਰ ਤੇ, ਸੁਪਰਵਾਈਜ਼ਿੰਗ ਦੇ ਤੌਰ ਤੇ ਭੇਜਿਆ ਜਾ ਰਿਹਾ। ਤੁਸੀਂ ਤਾਂ ਪਹਿਲਾਂ ਹੀ ਪੰਜਾਬ ਸਰਕਾਰ ਦੇ ਹਾਲਾਤਾਂ ਤੋਂ ਜਾਣੂ ਹੋ, ਜਿਨ੍ਹਾਂ ਦੇ ਸਾਡੇ ਮੁਲਾਜ਼ਮਾਂ ਪ੍ਰਤੀ ਜਿਹੜੀਆਂ ਮਾੜੀਆਂ ਨੀਤੀਆਂ ਵਰਤ ਰਹੇ ਨੇ, ਕਿਉਂਕਿ ਸਾਡੇ ਮੁਲਾਜ਼ਮ 20-20, 25-25 ਸਾਲ ਤੋਂ ਜਿਹੜੇ ਕੱਚੇ ਲੱਗੇ ਹੋਏ ਸੀ, ਹੁਣ ਤੱਕ ਕੱਚੇ ਹੀ ਨੇ। ਮੈਨੂੰ ਲੱਗਦਾ ਇਹ ਕੱਚੇ ਹੀ ਮਰ ਜਾਣਗੇ, ਕਿਉਂਕਿ ਪੰਜਾਬ ਸਰਕਾਰ ਦੀ ਕੋਈ ਪਾਲਿਸੀ ਨਹੀਂ ਉਹਨਾਂ ਨੂੰ ਹਾਲੇ ਤੱਕ ਪੱਕੇ ਕਰਾਉਣ ਦੀ ਬਣੀ। ਉਲਟਾ ਪੰਜਾਬ ਸਰਕਾਰ ਨੇ ਮਾੜੀ ਨੀਤੀਆਂ ਹੋਰ ਅਪਣਾਉਂਦੇ ਹੋਏ ਇੱਕ ਇਹ ਚੀਜ਼ ਜਿਹੜੀ ਸਾਡੇ ਉਹਨਾਂ ਉੱਪਰ ਲਾਗੂ ਕੀਤੀ ਆ ਸਮਾਜ ਦੇ ਉੱਪਰ, ਜਿਹੜੀ ਆਪਣਾ ਜਿੰਨੇ ਵੀ ਸਾਡੇ ਕਰਮਚਾਰੀ ਨੇ ਉਹਨਾਂ ਦੇ ਉੱਪਰ ਸੁਪਰਵਾਈਜ਼ਰ ਲਾਇਆ ਜਾ ਰਿਹਾ। ਸੁਪਰਵਾਈਜ਼ਰ ਲਾਇਆ ਕਿਹੜਾ ਜਾ ਰਿਹਾ? ਇੱਕ ਮਿਲਟਰੀ ਰਿਟਾਇਰ ਆਫੀਸਰ, ਜਿਹੜਾ ਪਹਿਲਾਂ ਆਪਣੀ ਡਿਊਟੀ ਪੂਰੀ ਕਰਨ ਤੋਂ ਬਾਅਦ ਆਪਣੀ ਡਿਊਟੀ ਪੂਰੀ ਕਰਕੇ ਪੈਨਸ਼ਨ ਵੀ ਲੈ ਰਿਹਾ ਆ। ਉਹ ਪੈਨਸ਼ਨ ਲੈਣ ਤੋਂ ਬਾਅਦ ਵੀ ਉਹਨੂੰ ਇੱਕ ਠੇਕੇਦਾਰੀ ਦੀ ਤਨਖਾਹ ਦੇ ਉੱਪਰ ਸਾਡੇ ਮੁਲਾਜ਼ਮਾਂ ਦੇ ਉੱਪਰ ਥੋਪਿਆ ਜਾ ਰਿਹਾ ਤੇ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਪੰਜਾਬ ਸਰਕਾਰ ਕੋਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਤਾਂ ਪੈਸਾ ਹੈ ਨਹੀਂ, ਬਜਟ ਹੈ ਨਹੀਂ, ਬਟ ਇਹੋ ਜਿਹੀਆਂ ਕੰਪਨੀਆਂ ਲਾਗੂ ਕਰਨ ਵਾਸਤੇ ਤੇ ਇਹਨਾਂ ਨੂੰ ਮਿਲਟਰੀ ਆਫੀਸਰਾਂ ਨੂੰ ਦੁਬਾਰਾ ਜੁਆਇਨਿੰਗ ਕਰਵਾ ਕੇ ਉਹਨਾਂ ਨੂੰ ਸੁਪਰਵਾਈਜ਼ਿੰਗ ਤੇ ਲਾਉਣ ਲਈ ਪੈਸਾ ਜ਼ਰੂਰ ਹੈ। ਸਾਡੇ ਨਾਲ ਜਿਹੜੀਆਂ ਮਾੜੀ ਨੀਤੀਆਂ, ਸਾਡਾ ਸਮਾਜ ਦਾ, ਜਿਹੜੇ ਸਾਡੇ ਵਾਲਮੀਕੀ ਸਮਾਜ ਦਾ ਸਭ ਤੋਂ ਵੱਡਾ ਜਿਹੜਾ ਸਾਡਾ ਸ਼ੋਸ਼ਣ ਹੋ ਰਿਹਾ, ਇਹ ਸਰਕਾਰਾਂ ਕਰ ਰਹੀਆਂ ਨੇ। ਮਾਨ ਸਰਕਾਰ ਨੇ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਜਦੋਂ ਮੁੱਖ ਮੰਤਰੀ ਬਣੇ ਸੀ, ਉਹਨਾਂ ਨੇ ਕਿਹਾ ਸੀ ਜੇ ਮੈਂ ਮੁੱਖ ਮੰਤਰੀ ਬਣ ਗਿਆ ਤਾਂ ਮੇਰਾ ਹਰਾ ਪੈਨ ਆ ਜਿਹੜਾ ਉਹ ਪਹਿਲਾਂ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਕੇ ਸਫਾਈ ਕਰਮਚਾਰੀ ਅਤੇ ਸੀਵਰਮੈਨਾਂ, ਜਿੰਨੇ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਚੱਲੂਗਾ। ਪਰ ਹੁਣ ਤੱਕ ਉਹਨਾਂ ਦਾ ਹਰਾ ਪੈਨ ਸਾਡੇ ਲਈ ਤਾਂ ਚੱਲਿਆ ਨਹੀਂ, ਸਾਡੇ ਖਿਲਾਫ ਜ਼ਰੂਰ ਅਸੀਂ ਆ ਦੇਖ ਰਹੇ ਹਾਂ ਚੱਲ ਰਿਹਾ।
ਸਾਡੇ ਖਿਲਾਫ ਚੱਲ ਰਿਹਾ, ਪਰ ਸਾਡੇ ਹੱਕ ਦੇ ਲਈ ਨਹੀਂ ਚੱਲਿਆ। ਅਸੀਂ ਇਸ ਦਾ ਡਟ ਕੇ ਵਿਰੋਧ ਕੀਤਾ ਜੀ। ਜਦੋਂ ਤੱਕ ਅਸੀਂ ਆਪਣੀ ਡਿਊਟੀ ਤੇ, ਅਸੀਂ ਆਪਣੇ ਮੁਲਾਜ਼ਮਾਂ ਸਾਥੀਆਂ ਦੇ ਨਾਲ, ਜਦੋਂ ਤੱਕ ਅਸੀਂ ਪ੍ਰਧਾਨਗੀ ਕਰ ਰਹੇ ਹਾਂ, ਸਾਡੇ ਸਾਥੀਆਂ ਦੇ ਨਾਲ ਚੱਲ ਰਹੇ ਹਾਂ। ਸਾਡੀ ਸਫਾਈ ਮਜ਼ਦੂਰ ਫੈਡਰੇਸ਼ਨ ਆਫ ਪੰਜਾਬ ਵੱਲੋਂ ਸਾਨੂੰ ਹੁਕਮ ਹੋਏ ਨੇ ਕਿ ਪੂਰੇ ਪੰਜਾਬ ਦੇ ਵਿੱਚ ਇਹ ਕੰਪਨੀ ਜਿਹੜੀ ਪੈਸਕੋ ਲਾਗੂ ਕੀਤੀ ਆ, ਸਾਡੇ ਉੱਪਰ ਥੋਪੀ ਗਈ ਆ, ਇਸ ਨੂੰ ਅਸੀਂ ਬਿਲਕੁਲ ਵੀ ਲਾਗੂ ਨਹੀਂ ਹੋਣ ਦੇਣਾ। ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਇਹਦੇ ਸਾਰਾ ਜਿੰਨਾ ਸਾਡਾ ਪ੍ਰਧਾਨ ਮੰਡਲ ਆ, ਸਾਡੀ ਨਗਰ ਕੌਂਸਲਾਂ, ਨਗਰ ਪੰਚਾਇਤਾਂ ਜਿੰਨੀਆਂ ਵੀ ਸਾਡੀਆਂ ਹੈਗੀਆਂ ਨੇ, ਸਾਰੇ ਇਸ ਚੀਜ਼ ਦਾ ਵਿਰੋਧ ਕਰਦੀਆਂ ਨੇ ਕਿ ਇਹ ਕੰਪਨੀ ਆ ਜਿਹੜੀ ਅਸੀਂ ਆਪਣੇ ਉੱਪਰ ਲਾਗੂ ਨਹੀਂ ਹੋਣ ਦੇਣੀ।
ਹਾਂਜੀ, ਤੇ ਇਹ ਸੀ ਜੋ ਨਾਭਾ ਨਗਰ ਕੌਂਸਲਰ ਦੇ ਜਿਹੜੇ ਕਰਮਚਾਰੀ ਤੇ ਉਹਨਾਂ ਦੀਆਂ ਮੁਸ਼ਕਲਾਂ। ਤੇ ਜਦੋਂ ਸਰਕਾਰ ਬਣੀ ਸੀ, ਉਦੋਂ ਮਾਨ ਸਾਹਿਬ ਇਹ ਗੱਲਾਂ ਜ਼ਰੂਰ ਕਰਦੇ ਸੀ, ਸੰਤ ਰਾਮ ਉਦਾਸੀ ਦੀਆਂ ਸਤਰਾਂ ਨੂੰ ਜ਼ਰੂਰ ਗਾਉਂਦੇ ਸੀ ਕਿ ਮਘਦਾ ਰਹੀਂ ਸੂਰਜਾ ਕਮੀਆਂ ਦੇ ਵਿਹੜੇ, ਤੇ ਜਿਹੜਾ ਹਰਾ ਪੈਨ ਆ ਵੀ ਸਾਡਾ ਪਹਿਲ ਤੇ ਹਰਾ ਪੈਨ ਚੱਲੂਗਾ, ਉਹ ਕੱਚੇ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੇ। ਪਰ ਬੜੇ ਤਰਸ ਦੀ ਗੱਲ ਹੈ, ਜਿਨ੍ਹਾਂ ਨੇ 25-25, 30-30 ਸਾਲ ਸਫਾਈ ਜਿਹੜਾ ਗੰਦ ਚੱਕਦੇ ਨੇ ਸ਼ਹਿਰ ਦੇ, ਅੱਜ ਉਹਨਾਂ ਨੂੰ ਸਿਰਫ ਨਾ ਮਾਤਰ ਹੈ ਜਿਹੜੀ ਡੀਸੀ ਰੇਟ, ਉਹਦੇ ਉੱਤੇ ਹੀ ਕੰਮ ਕਰਨਾ ਪੈ ਰਿਹਾ, ਆਪਦੇ ਪਰਿਵਾਰਾਂ ਨੂੰ ਬਸਰ ਕਰਨਾ ਪੈ ਰਿਹਾ। ਤੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਤੁਸੀਂ ਹਰੇ ਪੈਨ ਦਾ ਵਾਅਦਾ ਕਰਿਆ ਸੀ ਕਿ ਉਹ ਅੱਜ ਤੁਸੀਂ ਅੱਜ ਜਿਹੜਾ ਬਣਦਾ ਸੀ ਫਰਜ਼, ਸਭ ਤੋਂ ਪਹਿਲਾਂ ਸੀਵਰਮੈਨ ਤੇ ਸਫਾਈ ਸੇਵਕਾਂ ਦਾ ਜਿਹੜੇ ਹੱਕ ਸੀ ਤੇ ਉਹਨੂੰ ਸਭ ਤੋਂ ਪਹਿਲਾਂ ਪੂਰਾ ਕਰਨਾ ਸੀ। ਤੇ ਆਸ ਕਰਦੇ ਹਾਂ ਕਿ ਮਾਨ ਸਰਕਾਰ ਇਹ ਗੱਲਾਂ ਤੇ ਇੰਪਲੀਮੈਂਟ ਕਰੂਗੀ। ਨਹੀਂ ਜੇ ਇਹ ਚੀਜ਼ ਦੇ ਉੱਤੇ ਇੰਪਲੀਮੈਂਟ ਨਾ ਹੋਇਆ ਤੇ ਉਸ ਤੋਂ ਬਾਅਦ ਇਹ ਵੱਡੇ ਸੰਘਰਸ਼ ਦੀ ਫਿਰ ਵਿੱਢ ਬੰਨਣਗੇ ਕਿ ਤਾਂ ਕਿ ਪੰਜਾਬ ਸਰਕਾਰ ਇਹ ਚੀਜ਼ ਤੇ ਗੌਰ ਕਰੇ। ਮੈਂ ਸੋਨੀ ਸਿੰਘ, Desh Duniya ਚੈਨਲ, ਨਾਭਾ।